शॉप में हमारा मैंने आपको नई की शॉप भी दिखाई है उस शो में हमारे पास पुराना सारा सामान होता है आप, आप डिस्प्ले एक बार कैमरा घुमा दो थीक तो कस, कस्टमर को समझ भी आ जाएगा लेकिन बल्क के अंदर हर चीज मतलब इंजन हुँ। वेट सीट मतलब पीछे का ट्रांसमिशन का गेर गिरारी मतलब टोटल आप एक बार कैमरा घुमा सब मिल जाएगा ये ये इंजन है होलैंड जी ये, ये पचहत्तर इसका अपना प्रीत का साठ उनचास का थीक थीक ये साठ पचपन का मतलब टोटल आप कैमरा घुमा दो तो सब टोटल हमारे पास मिल जाएगा मतलब आपको कस्ट बाकी भाइयों को नंबर देंगे नंबर कृपया ये विनती है की सुबह दस बजे के बाद शाम को आठ बजे से पहले करें उसके बाद में फोन ना करें रिक्वेस्ट है व्हाट्सएप व्हाट्सएप पर मैसेज मैसेज छोड़ छोड़ दें दें जी वही हाँ। पे दें। आपको जवाब ठीक है सामान लेना जी बिल्कुल बिल्कुल, बिल्कुल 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 ये रिक्वेस्ट है हमारी क्योंकि हमारी भी लाइफ होती है तो उसमें ये इस चक्कर में कई बार मतलब मतलब बहुत फोन आते हैं फ्री बहुत फोन आते हैं कोई भाई मेरा एक बजे रात को फोन पर लगाता है सो रहा था मेरा भाई कह रहा है एक बार पूछ ही लो भैया आप नहीं सो रहे तो हम तो सो रहे हैं एक बजे रात को तो इसकी बात का थोड़ा सा रिक्वेस्ट है भाई

पंप क्रैंक शाफ्ट है इसकी इस ठीक है, है ये मान लीजिए 30000 कंडीशन के हिसाब से 28 30 32 35 ऐसे ले वो काट कर नहीं ऐसे ही इसका ऐसे ही हां बाकी आप सिर्फ सारा दिखा दीजिए तो, तो सारा सामान टोटल हमारे पास मिल जाएगा सारा सामान मिल जाता है ठीक है ते आपकी टाइप ये हेड आ गए ते इस तो अलावा हां सल्फा हां हो गया टिनेटर एलईडी लाइट्स ते चेक कर सकते एयर क्लीनर ते एस्तो अलावा ਆਪਾਂ ਗੱਲ ਕਰਦੇ ਆਂ ਇੰਜਨਾਂ ਦੀ ਤਾਂ ਇੰਜਨਾਂ ਦੀ ਗੱਲ ਕਰਦੇ ਆਂ ਆ ਜਾਓ ਆਪਾਂ ਤੁਹਾਨੂੰ ਦਿਖਾਉਨੇ ਆਂ ਇਧਰ ਰਾਈਟਰ ਆ ਗਏ ਠੀਕ ਆ ਆ ਦੇਖ ਲਓ ਸਮਾਨ ਤਾਂ A ਤੋਂ Z ਡਬਲ ਪੰਪ ਜਿਹੜੇ ਕਿਤੇ ਨਹੀਂ ਮਿਲਦੇ ਹੋ ਵੇਖ ਲਓ ਇੱਥੇ ਮਿਲਣਗੇ ਤੁਹਾਨੂੰ ਜਿਹੜਾ ਸਮਾਨ ਕਿਤੇ ਨਹੀਂ ਮਿਲਦਾ ਤੁਹਾਨੂੰ ਇੱਥੋਂ ਮਿਲ ਜੇਗਾ ਮਾਰਕੀਟ ਦੇ ਅੰਦਰ ਘੁੰਮੇ ਤੋਂ ਠੀਕ ਹੈ ਜੀ ਇਹਨੇ ਕਹਿੰਦੇ ਆਹ ਤਿੰਨ ਸਿਲੰਡਰ ਤੇ ਆ ਗਏ ਜਿਹੜੇ ਹੈੱਡ ਉੱਚੇ ਮਾਡਲ ਦੇ ਆ ਗਏ ਠੀਕ ਆ ਆਪ ਫਾਰਮ ਟਰੈਕ ਦਾ ਟਾਪ ਆ ਗਿਆ ਲਿਫਟ ਟਾਪਾ ਜਿਹੜੇ ਕਿ ਸੁਪਰਸੇਡਰ ਕਰਕੇ ਬੜੀ ਕਮੀ ਆ ਗਈ ਸੀ ਪਿੱਛੇ ਜਾਂ ਤੇ ਸੋਨਾਲੀ ਕਦਾ ਇੰਜਨ ਆ ਗਿਆ ਫਾਰਮ ਟਰੈਕ ਦਾ ਆ ਗਿਆ ਫੋਲਡਰ ਦਾ ਆ ਗਿਆ ਠੀਕ ਹੈ ਸੋਨਾਲੀ ਕਦਾ ਆ ਗਿਆ 60 ਦਾ ਆ ਗਿਆ 60 ਦਾ ਆ ਗਿਆ ਇਧਰ ਫਾਰਮ ਟਰੈਕ ਦਾ ਆ ਗਿਆ ਇੱਕ ਤੁਹਾਨੂੰ ਹਿੱਸੇ ਇਹੋ ਜਿਹਾ ਵਿਖਾਉਣੇ ਆ ਜਿਹੜਾ ਕਦੇ ਤੁਸੀਂ ਵੇਖਿਆ ਨਹੀਂ ਹੋਣਾ ਜ਼ਿੰਦਗੀ ਦੇ ਵਿੱਚ ਉਹ ਆ ਰਿਹਾ ਆ ਹਿੱਸਾ ਚੈੱਕ ਕਰੋ ਤੁਸੀਂ ਇੱਕ ਵਾਰੀ ਇੱਕ ਵਾਰੀ ਆ ਦੇਖੋ ਇਹਦੇ ਜੈਕ ਦੇਖੋ ਕਿੰਨਾ ਮਟਾਈ ਦੇ ਵਿੱਚ ਹੈ ਕਿੰਨੀ ਕੈਪੈਸਿਟੀ ਦਾ ਹੋਏਗਾ 4 ਵੀਲ ਦਾ ਸਮਾਨ ਕੰਪਲੀਟ ਹਿੱਸੇ ਤੋਂ ਲੈ ਕੇ ਨਾ ਕਲਚ ਹੌজিং ਤੱਕ ਪਿਆ ਕੰਪਲੀਟ ਹੈ ਇਸਾ ਜਿਨ੍ਹਾਂ ਨੇ 120 HP ਜਾਂ 150 HP ਤੱਕ ਵੀ ਤਿਆਰ ਕਰਦੇ ਨਾ ਉਹਨਾਂ ਲਈ ਤੇ ਆਹ ਜਿਹੜੇ ਹੋਲੈਂਡ ਦਾ ਹਿੱਸਾ ਲਾਉਂਦੇ ਆ ਜਾਂ ਉਹਨਾਂ ਲਈ ਆ ਕੰਪਲੀਟ ਪਿਆ ਦੇਖੋ ਬੈਕ ਸਾਈਡ ਚੈੱਕ ਕਰ ਲਓ ਆ ਫਾਰਮ ਟਰੈਕ ਦੀਆਂ ਟਿਊਬਾਂ ਆ ਇੰਜਨ ਤੁਹਾਨੂੰ ਦਿਖਾ ਚੁੱਕੇ ਆ ਮੀਟਰ ਬਾਡੀ ਸਾਰਾ ਵਿਖਾ ਚੁੱਕੇ ਆ ਵੈਸੇ ਤੁਹਾਨੂੰ ਡਿਟੇਲ ਦੇ ਚੁੱਕੇ ਆ ਵੀਡੀਓ ਨੂੰ ਲਾਈਕ ਸ਼ੇਅਰ ਆ ਦੇਖੋ ਟਾਪਾ ਪਿਆ ਸੋਨ ਲੀਕਾ ਦਾ ਉੱਚੇ ਮਾਡਲ ਦਾ ਤਾਂ ਇਸ ਤੋਂ ਇਲਾਵਾ ਦੇਖ ਸਕਦੇ ਤੁਸੀਂ ਸਮਾਨ ਤੇ ਨੀਲੀ ਨੀਗਾ ਮਾਰ ਲਏ ਤੁਸੀਂ ਬਾਕੀ ਜਿਵੇਂ ਆ ਵੇਟਾਂ ਦੀ ਗੱਲ ਹੋਈ ਹੈ ਤੋਲ ਕੇ ਜਾਂਦੇ ਨੇ ਵੇਟ ਆ ਸਾਈਡ ਤੇ ਆ ਕੇ ਟਰੈਕਟਰ ਤੇ ਠੀਕ ਹੈ ਜੀ ਦੇਖ ਸਕਦੇ ਸਮਾਨ ਨੂੰ ਤੁਸੀਂ ਨਿਗਾਹ ਮਾਰ ਲਿਆ ਜੀ ਅਸੀਂ ਥੋੜੀ ਜੀ ਵੀਡੀਓ ਫਾਸਟ ਛੇਤੀ ਸ਼ੂਟ ਕੀਤੀ ਹੈ ਕਿਉਂਕਿ ਬਾਹ ਬਾਜੀ ਨਹੀਂ ਜਾਣਾ ਸੀ ਕਿਤੇ ਤਾਂ ਦੇਖ ਸਕਦੇ ਤੁਸੀਂ ਸਾਰੀਆਂ ਹਾਂਡੀਆਂ ਆ ਗਈਆਂ ਚੈੱਕ ਕਰੋ ਹਾਂਡੀਆਂ ਆ ਗਈਆਂ ਆ ਮੀਟਰ ਬਾਡੀ ਜਿਹੜੀ ਤੁਹਾਨੂੰ ਉੱਥੇ ਦਿਖਾਈ ਚਾਹ ਚੈੱਕ ਕਰ ਲਓ ਬਾਦੂ ਮੀਟਰ ਬਾਡੀ ਆ ਪਈ ਹੋਰ ਤਾਂ ਆਪਣੇ ਪਾਵਰ ਟਰੈਕ ਫਾਰਮ ਟਰੈਕ ਦੀ ਹਰ ਇੱਕ ਕੰਪਨੀ ਨਹੀਂ ਮਿਲ ਜੇਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ ਤਾਂ ਮਿਲਦੇ ਆ ਕਿਸੇ ਹੋਰ ਵੀਡੀਓ ਚ ਧੰਨਵਾਦ ਤਾਂ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਜ਼ਰੂਰ ਕਰਿਆ ਜੇ ਤਾਂ ਜ਼ਰੂਰ ਰਿਪਲਾਈ ਕਰਾਂਗੇ ਸਾਰਿਆਂ ਦਾ ਤੇ ਜੇ ਜੇ ਚੈਨਲ ਤੇ ਨਵੇਂ ਜੇ ਤਾਂ ਸਬਸਕ੍ਰਾਈਬ ਕਰ ਲਿਆ ਜੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਧੰਨਵਾਦ